ਇਹ ਸਾਡੇ ਤਾਇਆ ਜੀ ਦਾ ਪੋਤਾ ਹਨਾ, ਇਹ ਆਪਣਾ ਭਰਾ ਗੁਰਵਿੰਦਰ ਸਿੰਘ ਸਾਬਕਾ ਸਰਪੰਚ, ਇਹ ਆ ਪ੍ਰਿਤਪਾਲ ਸਿੰਘ ਕਾਲਾ ਹਨਾ। ਇਹ ਜੋੜੀ ਆ ਦੋਨੇ, ਇਹ ਤਾਂ ਇਕੱਠੇ ਹੀ ਰਹਿੰਦੇ ਆ। ਤੇ ਆਹ ਗੋਰਾ ਆ ਗਿਆ ਇੱਕ ਜਥੇਦਾਰ ਸਾਡਾ, ਗੋਰਾ ਸਿੰਘ ਧਾਲੀਵਾਲ। ਤੇ ਆ ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪਵਾਲੀ। ਅੱਜ ਸਾਡੇ ਬਾਈ ਤਾਈ ਦੇ ਪੁੱਤਰ ਜਸਵੀਰ ਸਿੰਘ ਦੰਦੀਵਾਲ ਜੀ ਦੀ ਬਰਸੀ ਹੈ। ਸੁਪੁੱਤਰ ਸਰਦਾਰ ਰਾਜਿੰਦਰ ਸਿੰਘ ਨੰਬਰਦਾਰ ਤੇ ਸੁਪੁੱਤਰ ਸਰਦਾਰ ਸ਼ੇਰ ਸਿੰਘ ਸਾਬਕਾ ਸਰਪੰਚ, ਉਹਨਾਂ ਦੀ ਵੱਡੀ ਦੇਣ ਹੈ ਇਹਨਾਂ ਖੇਤਾਂ ਨੂੰ। ਉਹਨਾਂ ਦੇ ਯਤਨਾਂ ਸਦਕਾ ਤੇ ਸਮੂਹ ਪਿੰਡ ਦੇ ਹਿੱਸੇਦਾਰਾਂ ਨਾਲ ਇਹ ਇੱਥੇ ਮੋਗਾ ਲਵਾਇਆ ਗਿਆ ਵਾਹਨ 'ਚ। ਅੱਜ ਅਸੀਂ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਖੀਰ ਬਣਾ ਰਹੇ ਹਾਂ। ਇੱਧਰ ਆਪਣੇ ਸਾਰੇ ਮੁੰਡੇ ਖੜੇ ਆਪਣੇ, ਹੈਪੀ ਵਰਗੇ, ਸ਼ਾਹਬਾਜ਼ ਵਰਗੇ, ਤੇ ਖੀਰ ਬਣੀ ਜਾਂਦੀ ਹੈ। ਇੱਧਰ ਮਿਲਾਉਣੇ ਆ ਤੁਹਾਨੂੰ ਸਾਡਾ ਪ੍ਰਧਾਨ ਖਜ਼ਾਨਚੀ ਗੁਰਦੁਆਰੇ ਦਾ ਤੇ ਢੇਲੂ ਸਿੰਘ ਜਥੇਦਾਰ ਤੇ ਛਿੰਦਾ ਢਿੱਲੋਂ, ਹੈਰੀ ਢਿੱਲੋਂ ਤੇ ਆਹ ਜੈਲਦਾਰ ਨੂੰ ਤੁਸੀਂ ਮੇਰਾ ਸਾਥੀ ਆ ਨਾ, ਇਹਨੂੰ ਤਾਂ ਜਾਣਦੀ ਆ। ਇਹ ਸਾਡੇ ਤਾਇਆ ਜੀ ਦਾ ਪੋਤਾ ਹਨਾ, ਇਹ ਆਪਣਾ ਭਰਾ ਗੁਰਵਿੰਦਰ ਸਿੰਘ ਸਾਬਕਾ ਸਰਪੰਚ, ਇਹ ਆ ਪ੍ਰਿਤਪਾਲ ਸਿੰਘ ਕਾਲਾ ਹਨਾ। ਇਹ ਜੋੜੀ ਆ ਦੋਨੇ, ਇਹ ਤਾਂ ਇਕੱਠੇ ਹੀ ਰਹਿੰਦੇ ਆ। ਤੇ ਆਹ ਗੋਰਾ ਆ ਗਿਆ ਇੱਕ ਜਥੇਦਾਰ ਸਾਡਾ, ਗੋਰਾ ਸਿੰਘ ਧਾਲੀਵਾਲ। ਤੇ ਆਹ ਮੇਰਾ ਯਾਰ ਆ ਮੀਤਾ ਪ੍ਰਧਾਨ, ਕਲੱਬ ਦਾ ਬਹੁਤ ਲੰਮਾ ਚਿਰ ਪ੍ਰਧਾਨ ਰਿਹਾ ਤੇ ਬਲਾਕ ਸੰਮਤੀ ਦਾ ਵੀ ਮੈਂਬਰ ਰਿਹਾ ਇਹ। ਤੇ ਆਹ ਮੇਰਾ ਭਰਾ ਹੈਗਾ, ਇਹ ਸੰਗਦਾ ਹੈ, ਇਹ ਨਹੀਂ ਪਤਾ ਵੀ ਕੀ। ਤੇ ਆਹ ਪਰਮਿੰਦਰ ਦੰਦੀਵਾਲ ਹੈ। ਤੇ ਆਹ ਸਾਡਾ ਲਖਵੀਰ ਸਿੰਘ। ਸਤਿ ਸ਼੍ਰੀ ਅਕਾਲ। ਹੋਰ ਲਖਵੀਰ ਠੀਕ ਹੈ? ਕੁਜਵਿੰਦਰ ਮੇਰਾ ਭਤੀਜਾ ਵੀ, ਤਾਏ ਦਾ ਪੋਤਾ ਮੇਰੇ ਦਾ ਹਨਾ, ਉਹ ਮੇਰਾ ਭਤੀਜਾ ਸਰਪੰਚ ਦਾ ਮੁੰਡਾ। ਤੇ ਆਹ ਫੌਜ ਵੀ ਆਪਣੀ ਹੈ ਸਾਰੀ, ਤੁਹਾਨੂੰ ਘਰੇ ਵੀ ਆਪਣੇ ਦੇਖਿਆ ਨਾ ਕੁੱਤੇ ਸਾਰੇ, ਤੇ ਇਹ ਸਾਰੀ ਫੌਜ ਆਪਣੀ ਹੈ ਇਹ। ਤੇ ਇਧਰ ਆਪਣੇ ਸਾਰੇ ਹੀ ਬੈਠੇ ਆ ਨਾ। ਤੇ ਰਾਹ ਜਾਂਦੇ ਲੈ, ਇਹ ਜੋਧਪੁਰ ਰੋਡ ਤੇ ਆ, ਇਹ ਬੋਰਡ ਦੇ ਹੇਠਾਂ ਬੋਰਡ ਆਪਣਾ ਨਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਬੋਰਡ ਮੈਂ ਬਹੁਤ ਵਾਰੀ ਆਪਣੀ ਵੀਡੀਓ 'ਚ ਦੇਖਿਆ ਤੁਸੀਂ। ਤੇ ਅੱਜ ਅਸੀਂ ਬਾਈ ਜੀ ਨੂੰ ਬਹੁਤ ਯਾਦ ਕਰਦੇ ਹਾਂ। ਬਾਈ ਜੀ ਦੀ ਮਿਹਰਬਾਨੀ ਮੋਗਾ ਲੱਗਿਆ ਤੇ ਸਾਨੂੰ ਰਾਜੇ ਬਣਾ ਕੇ ਗਿਆ।
ਇੱਧਰ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਦੰਦੀਵਾਲ ਜੀ, ਹਨਾ, ਤੇ ਇੱਧਰ ਸਾਡੇ ਬਾਈ ਛਿੰਦਾ ਢਿੱਲੋਂ ਬੈਠੇ ਆ ਤੇ ਇੱਥੇ ਬਾਈ।